ਬਾਈ ਮੋਡੀਫਾਈ ਹੋਣ ਤੋਂ ਬਾਅਦ ਮਾ ਤਵੀਆਂ ਪਰ ਛੱਡਿਆ ਵਾ ਝੋਟਾ, ਕੋਈ ਪਰਵਾਹ ਨਹੀਂ ਹੈਗੀ। ਬੜਾਂਗਾ ਦੇਖੋ ਕਿਹੜੇ ਹਿਸਾਬ ਨਾਲ ਕਰਦੀਆਂ ਤਵੀਆਂ। ਸੀ ਟੂ ਮਾ ਚੱਲਦਾ ਜੱਗਾ ਕਹਿੰਦਾ। ਦੇਖੋ ਬਾਈ ਸੀ ਟੂ, ਕੋਈ ਫਰਕ ਨਹੀਂ ਬਾਈ ਮੋਡੀਫਾਈ ਹੋਣ ਤੋਂ ਬਾਅਦ ਮਾ ਸੀ ਟੂ। ਥੋੜ੍ਹਾ ਜਿਹਾ ਟੋਇਆਂ ਕਰਕੇ ਦੇਖ ਕੇ ਚਲਾਉਣਾ ਪੈਂਦਾ ਏ, ਜੇ ਸਹੀ ਹੋਵੇ ਫਿਰ ਤਾਂ ਹੋਰ ਵੀ ਵਧੀਆ ਚੱਲੇ ਬਾਈ, ਕਿਉਂਕਿ ਬੂਟੇ ਪੱਟ ਹੋਏ ਪਏ ਆ ਤੇ ਟੋਇਆਂ ਵਾਲੇ ਲਾਈਨਾਂ 'ਤੇ ਚੱਲਦਾ ਵਿੱਚ ਵਿੱਚ। ਆਹ ਦੇਖ ਸਕਦੇ ਤੁਸੀਂ ਬਾਈ, ਇਹ ਪੈਂਦਾ ਬਾਈ ਨਦੀ ਦੇ ਲਾ ਖੇਤ ਪੈ ਜਾਂਦਾ। ਉਹ ਸਾਹਮਣੇ ਨਦੀ ਟੁੱਟੀ ਤੀ ਬਾਈ, ਜਿਹੜੀ ਰੰਗਾਂ ਦੀ ਟੁੱਟੀ ਤੀ, ਬੰਨ ਪਾਟਿਆ ਤਾ ਜਿਹੜਾ ਜਦੋਂ ਹੜ੍ਹ ਆਏ ਤੇ ਉਹ ਥੈਲੇ ਜਿਹੇ ਲੱਗੇ ਵੇ ਦਿਖਦੇ ਬਾਈ ਵਿੱਚ, ਦੇਖ ਲਓ। ਤੇ ਇੱਥੇ ਕਿਸੇ ਨੇ ਬੂਟੇ ਪਟਾਏ ਪਏ ਬਾਈ, ਜੱਗੇ ਨੇ ਲਿਆ ਠੇਕਾ ਤਾਂ ਪੱਧਰਾ ਜਿਹਾ ਕਰਨ ਆਏ ਆ। ਆ ਫੇਰ ਟੋਏ ਆ ਗਏ ਬਾਈ, ਲਾਈਨ ਟੋਏ ਵਾਲੀ। ਲਓ ਜੀ ਬਾਈ ਲੇਜ਼ਰ ਕਰਾ ਵੀ ਚੱਲ ਪਿਆ। ਰਾਤਾਂ ਦੇ ਸ਼ਿਕਾਰੀ ਆ ਬਈ, ਰਾਤ ਨੂੰ ਕੰਮ ਕਰਦੇ ਜ਼ਿਆਦਾ। ਫੁੱਲ ਹਨੇਰਾ ਬਾਈ, ਫੁੱਲ ਜੰਗਲੀ ਏਰੀਆ, ਜੰਗਲੀ ਏਰੀਆ। ਜੌਂਡੀਅਰ ਬਾਈ ਆਹ ਲੈ ਬਾਈ, ਇੱਕ ਸਾਈਡ ਪਰ ਇਹਦਾ ਕੰਮ ਨਿਬੜ ਲਿਆ। ਸੀ ਟੂ ਗੇਅਰ ਬਾਈ।
ਲਓ ਜੀ ਬਾਈ, ਆਪਣੀ ਕਣਕ ਕੋਲ ਪਹੁੰਚ ਗਏ। ਦੇਖੋ ਕਣਕ ਦਾ ਵਿਊ, ਜਿਹੜਾ ਬਰਮਾ ਲਿਆਂਦਾ ਬਾਈ ਕਈ ਜਾਣਿਆਂ ਦੇ ਕੰਮ ਆਉਂਦਾ। ਉਹ ਦੇਖੋ ਅੱਜ ਜੀਤ ਕੋਲ ਹੈ, ਇਹਦੇ ਪੂਰੇ ਜਾਣੇ ਕੰਮ ਲੈ ਰਹੇ ਆ, ਇੱਕ ਤਰ੍ਹਾਂ ਦਾ ਫ੍ਰੀ ਹੋ ਜਾਣਾ ਬਾਈ ਇਹਨੇ ਹੁਣ ਦੇਖੋ। ਲਓ ਜੀ ਬਾਈ, ਰੇਹ ਪਾ ਰਹੇ ਖੇਤਾਂ ਦੇ ਵਿੱਚ, ਗੋਲ ਗੋਲ ਘੁਮਾ ਕੇ। ਜੱਗਾ ਕਹਿੰਦਾ ਵੀ ਗੋਹੇ ਦੇ ਉੱਪਰ ਨੂੰ ਟਾਇਰ ਨਹੀਂ ਕੱਢਣਾ। ਟਾਲਾ ਹੈਗਾ ਜੈਕ ਵਾਲਾ, ਇਹ ਦੂਏ ਲੋਟ ਖੁੱਲਦਾ ਬਾਈ, ਗੇਅਰ ਨਹੀਂ ਪੈਂਦਾ ਬਾਰਵਾਂ ਥੱਲੇ ਕਿਉਂਕਿ ਪੁੱਠਾ ਖੁੱਲਦਾ ਇਹ। ਓਹ ਸੱਟ ਮਾਰ ਲਾ ਉੱਪਰ। ਓ ਬਾਈ ਥੋੜੀ ਪਈ ਆ ਵਿੱਚ ਮੂਹਰੇ ਟੂਲ ਮਾ, ਸੱਟ ਮਾਰ ਲੈ ਲਿਆ ਕੇ। ਉਹ ਸੱਟ ਮਾਰ ਲਾ ਥੋੜੀ ਕੇ ਸਾਥ, ਰੁਕ ਜਾ, ਐਸੇ ਨਹੀਂ ਹੋਗਾ। ਇੱਕ ਜਾਣਾ ਉਹਨੂੰ ਫੜੋ, ਇੱਕ ਜਾਣਾ ਸੱਟ ਮਾਰੋ ਤਾਂ ਖੁੱਲਣਾ ਬਾਈ। ਲੈ ਔਖਾ ਹੀ ਇਹਨਾਂ ਦਾ ਕੰਮ ਬਾਈ ਬੰਦਿਆਂ ਦਾ। ਬਾਈ ਤੂੰ ਵੀ ਨਾਲ ਧੱਕਾ ਲਵਾ, ਫੇਰ ਖੁੱਲ ਜਾਣਾ ਇਹ। ਖਿੱਚ ਲੈ। ਲਓ ਜੀ, ਖੁੱਲਿਆ ਤਾਂ ਔਖਾ ਹੀ ਆ, ਥੱਲੇ ਗਿਰ ਜਾਣਾ ਨੇ। ਖੋਲ ਦੇ ਹੁਣ, ਚੱਲ ਚੱਲੀਏ। ਇਹ ਵੀ ਚੱਕਣਾ, ਇਹਦੇ ਪਿੰਨਾਂ ਪੁੰਨਾਂ ਹੀ ਹੈਗੀਆਂ। ਲਓ ਜੀ ਬਾਈ, ਜੱਗਾ ਕਹਿੰਦਾ ਇਹ ਬਾਨਵਾਂ ਤਾਰਨਾ ਗੋਆ, ਇਹ ਬਾਨਵਾਂ ਤੋਰੇ ਹੀ ਨਹੀਂ ਹੈਗਾ। ਦੇਖੋ ਬਾਈ, ਜਮਾਂ ਹੀ ਕੀੜੀ ਦੀ ਚਾਲ ਹੈ, ਜਮਾਂ ਹੀ ਦੇਖੋ ਤੁਰਦਾ ਹੀ ਨਹੀਂ ਹੈਗਾ। ਪਹਿਲਾ ਇੱਧਰ ਏ ਗੇਅਰ ਤੋਰਾ ਦੇਖ ਲਓ ਬਾਈ, ਇਹ ਸੁਪਰ ਸੀਟਰ ਵਾਲੇ ਤੋਰੇ ਆ, ਨਿਆਣਾ ਵੀ ਚਲਾ ਸਕਦਾ ਗੇਅਰ ਮਾ, ਉੱਪਰ ਬਿਠਾ ਰੋ। ਇੰਨਾ ਕੁ ਤੋਰਾ ਬਾਈ, ਦੇਖ ਲਓ ਇਹ ਬੰਨਵਾ। ਸਿੰਧੂ ਲਿਆ ਬਾਈ ਨਵਾਂ ਮੋਟਰਸਾਈਕਲ, ਜੇ ਟੋਚਨ ਪਾਉਣਾ ਤਾਂ ਦੇਖ ਲਵੇ, ਜਿੱਧਰ ਮਰਜੀ ਆ ਜਾਵੇ।
ਦੇਖੋ ਟੋਜਨ ਦੇਖੋ ਪਾ ਕੇ ਲਿਆ ਮੈਂ ਰੱਸਾ।
ਹੈਂ, ਇਹ ਕਹਿੰਦਾ ਵੇਟ ਜ਼ਿਆਦਾ ਤੇਲ ਚ, ਮੈਂ ਕਿਹਾ ਭਾਈ ਵੇਟ ਕਰ ਲੈ।
ਹਾਂ
ਹੈਂ, ਉਹਦੇ ਟਾਇਰ ਵੀ ਘਸੇ ਵੇ, ਗ੍ਰਿਪ ਜ਼ਿਆਦਾ ਬਣਨਾ ਇਹ।
ਨਾ ਇਹਦਾ ਗੁੱਡੀ ਵਾਲਾ ਜ਼ਿਆਦਾ ਮਾਰ
ਪੂਰੀ ਐ ਨਾ, ਇਹ ਤਾਂ ਨਵਾਂ ਹੀ ਯਾਰ, ਇਹਦੀ ਕੰਡੀਸ਼ਨ ਹੀ ਪਤਾ ਲੱਗਦੀ ਹੈ। ਉਹ ਅਠਾਰਾਂ ਮਾਡਲ ਦਾ ਦੇਖ ਲੈ ਸਿੰਧੂ, ਕਹਿੰਦਾ ਐਵਰੇਜ ਬਹੁਤ ਹੈਗੀ ਇਹਨਾਂ ਦੀ, ਐਵਰੇਜ ਹੈਗੀ ਆ। ਹਾਂ, ਇਹ ਰੰਗ ਲਾਲ ਹੈ ਨਾ। ਤੈਨੂੰ ਬਾਈ ਤੈਨੂੰ ਵਧਾਈਆਂ ਮੋਟਰਸਾਈਕਲ ਦੀਆਂ।
ਉਹਨਾਂ ਨੂੰ ਜੀ
ਇਹ ਰੰਗ ਲਾਲ ਆ, ਪਰ ਐਵਰੇਜ ਬਹੁਤ ਆ ਪੂਰੀ।
ਐਵਰੇਜ ਦੇਖਦਾ ਕਿੱਥੇ ਮੀਟਰ ਦਾ ਉਹ ਤਾਂ ਹੈ ਨਹੀਂ ਤੇਲ ਵਾਲਾ।
ਉਹ ਕਹਿੰਦੇ ਮੀਟਰ ਮੂਟਰ ਨਹੀਂ ਦੇਖਣਾ ਤੁਸੀਂ ਤਾਂ।
ਚਲਾਈ ਦੇਖਣੀ ਕਿੱਥੇ ਤੱਕ ਵੱਧਦਾ।
ਹਾਂ,
ਪੂਰੀ ਜਿਹੜਾ ਸਲਫ 'ਚ ਆ ਗਿਆ ਉਹਨੂੰ ਆ ਮੀਟਰ ਦੇਤਾ ਤੇਲ ਵਾਲਾ, ਇਹਨਾਂ ਨੂੰ ਹੈ ਨਹੀਂ।
ਇਹਨਾਂ ਨੂੰ ਹੈ ਨਹੀਂ ਪੁਰਾਣਿਆਂ ਨੂੰ।
ਹਾਂ, ਇਹ ਟੈਂਕੀ ਹਿਲਾਓ, ਜੱਜਮੈਂਟ ਕਰੋ ਕਹੋ।
ਅੱਛਾ,
ਹਾਂ, ਉਹ
ਡੱਕਾ ਟਰੈਕਟਰ ਮੈਂ ਡੱਕਾ ਰੱਖੇ ਨਾਲ ਬੰਨ ਕੇ ਹਨਾ।
ਸਿੰਧੂ ਪਤਾ ਕਿਆ ਕਹਿੰਦਾ ਤਾ? ਕਹਿੰਦਾ ਤਾਂ ਮੈਂ ਤਾਂ ਹਾਲੇ ਹੋਰ ਸਸਤਾ ਲੈਣਾ ਤਾਂ ਤਾਰਾਂ ਵਾਲਾ, ਕਹਿੰਦਾ ਹੋਰ ਐਵਰੇਜ ਜ਼ਿਆਦਾ ਏ। ਇਹਨੂੰ ਚੱਕੇ ਦੁਆਰੇ ਤਾਰ ਵਾਲੇ ਕਿਸੇ ਤੇ
ਅੱਛਾ, ਦੇਖ ਲੈ ਤਾਰਾਂ ਵਾਲੇ ਪਵਾ ਦਿੰਦੇ, ਗੱਲ ਕਰ।
ਉਹਦੀ ਐਵਰੇਜ ਜ਼ਿਆਦਾ।
ਐਵਰੇਜ ਜ਼ਿਆਦਾ ਇਹਦੀ ਬਥੇਰੀ ਆ ਪੂਰੀ, ਇਹਦੇ ਨਾਲੋਂ ਵੱਧ ਹੋਊਗੀ ਹੈ ਨਾ ਮਨੇ।
ਬਾਕੀ ਬਾਈ ਇਹਦੀ ਸਰਵਿਸ ਕਰਾਈ ਆ, ਇਹਦੀ ਸਰਵਿਸ ਕਰਾਈ ਆ। ਇਹਦਾ ਇੱਕ ਆਹ ਫਿਲਟਰ ਪਿਆ, ਇੱਕ ਪਰੇ ਪਿਆ। ਤੇਰੇ ਵਾਲੇ ਦਾ ਕਿਆ ਹੋਇਆ?
ਇਹ ਚ ਫਿਲਟਰ ਹੀ ਨਹੀਂ ਹੈਗਾ।
ਇਹ 'ਚ ਫਿਲਟਰ ਹੀ ਨਹੀਂ, ਮੈਂ ਤਾਂ ਹੈਰਾਨ ਆ।
ਮੇਰੇ ਵਾਲੇ ਚ ਵੀ ਨਹੀਂ ਹੈਗਾ ਪਲਟੀਨੇ ਚ।
ਹਾਂ, ਇਹ ਸਲਫ ਕਰਕੇ ਹੋਣੇ ਨਾ, ਦੋ ਫਿਲਟਰ ਪਏ ਉਦਣ ਆਪਣੇ ਤੀਆ ਉਹ ਤਿੰਨ।
ਸਲਫ ਕਰਕੇ। ਹਾਂ, ਤੇਰੀ ਸਰਵਿਸ ਵੀ ਮਹਿੰਗੀ ਹੋਈ ਆ।
ਹਾਂ, ਇਹ ਹਾਂ
ਨਹੀਂ ਕਿੰਨੇ, ਸਾਢੇ ਛੇ ਸੌ ਵੀਹ ਦੀ ਇਹਦੀ ਮੈਂ ਵਿੱਚ ਮੀਟਰ ਵਾਲੀ ਚਾਰ ਪਵਾਈ ਆ, ਸਾਢੇ ਪੰਜ ਸੌ ਰੁਪਏ ਆਉਂਦਾ।
ਹਾਂ ਹਾਂ, ਇਹ ਤਾਂ ਫਾਇਦੇ ਚ ਰਿਹਾ ਯਾਰ, ਅਸੀਂ ਘਾਟੇ 'ਚ ਹੈ।
ਸੌ ਰੁਪਏ ਯਾਨੀ ਕਿ ਸਾਢੇ ਚਾਰ ਸੌ ਦੀ ਸਰਵਿਸ ਹੋਈ ਆ, ਸੌ ਰੁਪਏ ਦਾ।
ਨਹੀਂ, ਮੋਟਰਸਾਈਕਲ ਠੀਕ ਆ ਥੋੜਾ ਜਿਹਾ ਸੰਧਵਾ ਜੀ, ਮਤਲਬ ਇਹਨੂੰ ਨਾ ਝਰੀਟਾ ਜਿਹਾ ਪਈਆ ਪਿਆ, ਸਾਂਭਿਆ ਨਹੀਂ ਪਿਆ, ਬੇਗੌਰੀ ਮੈਂ ਚੱਲਿਆ ਪਿਆ।
ਤੈਂ ਸਰਵਿਸ ਕਰਾਈ ਕਿੱਥੇ ਦੀ ਹੈ?
ਖੈਰਾਬਾਦ ਖੈਰਾਬਾਦ
ਲੈ
ਇਹਦਾ ਮੈਂ ਗਿਆ, ਇਹਦਾ ਪੰਜਾਹ ਰੁਪਏ ਦੇ ਵੱਧ ਲੈਂਦਾ।
ਪੂਰੀ ਹੁਣ ਤੂੰ ਐਂ ਦੱਸ
ਪਰਾਂ ਮੈਂ ਇਹਦੇ ਜ਼ਿਆਦਾ ਲਏ ਆ।
ਸਾਢੇ ਚਾਰ, ਮੈਂ ਚਾਰ ਸੌ ਦਿੱਤਾ ਪਲਟੀਨੇ ਦਾ।
ਆਪਣੀ ਗੱਡ ਉਹ ਨਹੀਂ ਪੂਰੀ ਦੇਖ, ਇੱਕ ਆ ਵੀ ਫਿਲਟਰ ਪਾਇਆ, ਦੂਆ ਵੀ, ਤਿੰਨ ਤਾਂ ਬਾਈ ਫਿਲਟਰ ਪਏ ਮੇਰੇ ਵਾਲੇ ਦੇ।
ਯਾਰ ਤੇਲ ਦਾ ਫਰਕ ਆ ਪੂਰੀ।
ਤੈਂ ਕਿਹੜਾ ਭਰਾਇਆ?
ਸਾਢੇ ਤਿੰਨ ਸੌ ਵਾਲਾ
ਮੈਂ ਕੈਸਟਰੋਲ ਪਾਇਆ,
ਕਿ ਕੈਸਟਰੋਲ ਪਲੱਸ ਪਵਾਇਆ?
ਪਤਾ ਨਹੀਂ, ਕਹਿੰਦਾ ਵਧੀਆ
ਤੇ ਮੈਂ ਕੈਸਟਰੋਲ ਪਲੱਸ ਪਵਾਇਆ ਪਵਾਇਆ।
ਉਹ ਵਧੀਆ
ਵਧੀਆ ਪਾ ਦਿੰਦਾ।
ਹਾਂ
ਪੂਰੀ। ਆ ਗੱਡੀ ਐਵਰੇਜ ਰਸ ਕਿੰਨੀ ਹੈ?
ਹੈਂ, ਇਹ ਤਾਂ ਵਿਚਾਰੀ ਬਥੇਰੀ ਹੈ ਜੀ।
ਹਾਂ, ਲੱਤਾਂ ਜ਼ੋਰ ਚਾਹੀਦਾ, ਟੋਸ਼ਨ ਪਾਉਣਾ, ਟੋਸ਼ਨ ਪਰਚੀ ਕੱਟਣੀ ਜਿਹੜਾ ਦੇਖੂਗਾ ਉਹਦੀ।
ਲਿਆ ਪਰਚੀ ਕੱਟਣੀ ਹੈ ਪਹਿਲਾਂ ਤੁਹਾਡੀ। ਪਹਿਲਾਂ ਤੂੰ ਆਪਣੇ ਵਾਲਾ ਲੈ ਕੇ ਆ, ਫੇਰ ਦੇਖਦੇ ਆ।
ਹਾਂ,
ਲਿਆ ਤੂੰ ਬੁਲਟ ਲਿਆ।
ਇਹਨੂੰ ਉਦਾਂ ਠੀਕ ਹੈ ਮੋਟਰਸਾਈਕਲ। ਕੱਲ ਆ ਪਾਏ ਕੋਲ ਬੱਸ ਲੰਗੀ, ਦੇਖਿਆ ਕਿਵੇਂ ਹਿੱਲਿਆ ਤਾਂ।
ਹਾਂ, ਹਲਕੀ ਆ ਥੋੜਾ ਜਦ
ਹਲਕੇ ਹੈ ਬਾਈ ਜਾਂ ਜਾਂ
ਡਿਸਕਵਰ ਆ
ਹਵਾ ਚੱਲਦੀ ਸੀ ਨਾ।
ਕੋ
ਇਹ, ਅੱਸੀ ਦੀ ਸਪੀਡ 'ਤੇ ਛੱਡ ਲੈਣ, ਸੱਤਰ ਅੱਸੀ ਦੀ, ਪਰ ਮੂਹਰੇ ਤੇ ਐਂ ਕਰਦੇ ਆ।
ਲੈ ਅੱਸੀ ਕੱਲ ਅਸੀਂ ਚਾਲੀ ਚੂਲੀ ਪਾਉਂਦੇ ਤੇ ਜਾਂ ਹਵਾ ਆਈ ਆ।
ਹਲਕੇ ਹੈ ਤਾਂ ਹੀ ਐਵਰੇਜ ਹੈ।
ਕੱਲ ਤਾਂ ਹਵਾ ਬਹੁਤ ਯਾਰ,
ਉਹ ਇੱਕ ਜਾਂ ਬੱਸ ਲੰਗੀ ਨਾ ਪੂਰੀ ਆਇਆ ਹੋਇਆ, ਮੇਰਾ ਤਾਂ ਦਿਲ ਦਾ ਧੜਕੂ ਹੋਇਆ, ਮੈਂ ਕਿਹਾ ਵੜ ਗਿਆ ਬੱਸ ਥੱਲੇ, ਮੈਂ ਬਚਾ ਰਿਹਾ।
ਮੈਂ ਚਲਾਇਆ ਜਦ, ਮੈਂ ਤਾਂ ਟੇਢਾ ਟੇਢਾ ਲੈ ਕੇ ਆਵਾਂ ਜਿੱਧਰ ਨੂੰ ਹਵਾ ਚੱਲਦੀ ਕੋਈ ਮੌਜ ਗੱਲ ਕਿਤੇ।
ਹਵਾ ਕੱਲ ਬਹੁਤ।
ਚੱਲ ਇੱਕ ਹੈ ਹੁਣ ਸਿੰਧੂ ਨਾਲ ਮੌਜ ਹੋ ਗਈ, ਇਹਨਾਂ ਨੇ ਤੇਲ ਪਾ ਕੇ ਭੁੱਲ ਜੇ ਕਰਨਾ ਕਿ ਨਹੀਂ।
ਮੋਟਰਸਾਈਕਲ ਜਮਾ ਹੀ ਹਲਕਾ, ਟੀ ਵੀ ਐਸ ਜਮਾ ਹੀ ਹਲਕਾ।
ਇੱਕ ਵਾਰ ਟੈਂਕੀ ਫੁੱਲ ਕਰਾ ਲੈ, ਇਹਦਾ ਤੇਲ ਮੁੱਕਣਾ ਹੀ ਨਹੀਂ।
ਟੈਂਕੀ ਵੀ ਛੋਟੀ ਹੈ ਇਹਦੀ ਦੂਏ ਨਾਲੋਂ।
ਨਾ ਐਡੀ ਕੇ ਮੇਰੇ ਵਾਲੀ ਜਿੱਡੀ।
ਨਹੀਂ ਨਹੀਂ, ਜੇ ਪੈਸ਼ਨ ਨਾਲੋਂ ਛੋਟੀ ਹੈ।
ਹਾਂ, ਪੈਸੇ ਨਾਲ ਛੋਟੀ ਆ।
ਉਹ ਤਾਂ ਬੜੀ ਆ ਟੈਂਕੀ ਉਹਨਾਂ ਦੀ।
ਉਹ ਚ ਤੇਰਾਂ ਲੀਟਰ ਪੈਂਦਾ ਵਿੱਚ ਕਹਿੰਦਾ।
ਹਾਂ ਬਾਈ, ਇਧਰ ਖਿਲਾੜੀਆਂ ਦੇ ਮੁੱਕ ਗਏ ਮੈਚ ਵਿਹਲੇ।
ਹਾਂ,
ਠੀਕ ਹੈ, ਚਲੋ ਬਾਈ ਪਾਰਟੀ ਕਰ ਦੇਣੀ,
ਤੈਂ ਕਰੀ ਆ
ਲੈ ਲੈ ਹੁਣੇ ਚੱਲ
ਗੱਲ
ਆ ਪੂਰੀ।
ਤੇ ਸਾਂਝੀ ਪਾਲਟੀ ਪੂਰੀ ਦੋਹਾਂ ਦੀ।
ਠੀਕ ਆ, ਸਾਂਝੀ ਕਰੋ।
ਤੇਰੇ ਵੱਲ ਤਾਂ ਗੱਡੀ ਦੀ ਵੀ ਰਹਿੰਦੀ ਆ, ਕੈਮਰੇ ਦੀ ਰਹਿੰਦੀ ਆ।
ਲੈ ਮੈਂ ਗੱਡੀ ਲਈ ਹੁੰਦੀ, ਲੈ
ਤੂੰ ਦੱਸ ਆ ਨੇੜੇ
ਉਹ ਕਹਿੰਦਾ ਵਿਆਹ ਨੂੰ ਇਕੱਠੀ ਕਰ ਦੂੰਗਾ, ਕਹਿੰਦਾ ਵਿਆਹ
ਪੂਰੀ ਦੇਖ ਲੈ ਇੱਧਰ ਦੂਜੀ ਸਾਈਡ ਨੂੰ ਹੋ ਗਿਆ,
ਇਹਦੇ ਪਰ ਉਹ ਇਹ ਟੋਬੇ ਡਲਾ ਗੇਰਤਾ, ਵਿਆਹ ਹੀ ਨੇ ਕਰਾਉਣਾ ਨਹੀਂ।
ਨੂੰ ਇਕੱਠੀ ਕਰ ਦੂੰਗਾ।
ਪਾਰਟੀ ਹੋਣੀ ਨਹੀਂ।
ਪਾਲਟੀ ਹੋਣੀ
ਸ਼ੁਰੂ ਕਿਆ ਗੱਲ?
ਬਾਕੀ ਕੋਈ ਪਤਾ ਨਹੀਂ ਭਾਈ ਤਾਂ
ਮਾਂ ਟੋਬੇ ਟਲਾ ਗੇਰਤਾ ਗਾਇ ਨੇ ਕਰਾਉਣਾ ਨਹੀਂ, ਬਾਲਟੀ ਹੋਣੀ ਨਹੀਂ।
ਹਾਂ, ਫਸੇ ਵੇ ਆ।
ਹੋਰ ਨਹੀਂ,
ਕੋਈ ਪਤਾ ਨਹੀਂ ਹੈਗਾ।
ਦੁਨੀਆਦਾਰੀ ਦਾ ਕੁਝ ਨਹੀਂ ਪਤਾ ਪੂਰੀ ਕੇ
ਇਹਦਾ ਦੁਨੀਆਦਾਰੀ ਦੇਖ ਲਈ, ਇਹਨੇ
ਹਾਂ, ਜਦੇ ਪਤਾ ਲੱਗਣਾ ਵੀ ਆਜੋ ਬਾਜਾ ਵੱਜ ਗਿਆ।
ਕਿੱਧਰ ਨੂੰ ਗੇਮ ਘੁਲ ਜਾਣੀ।
ਦੁਨੀਆਦਾਰੀ ਦੇਖ ਲਈ ਘੁੰਮ ਫਿਰ ਕੇ ਸਾਰਿਆਂ ਨਾਲ, ਕਹਿੰਦਾ ਮੈਂ ਨਹੀਂ ਕਰਾਉਂਦਾ, ਮੈਂ ਇਦਾਂ ਠੀਕ ਆ।
ਹਾਂ, ਇਹਨੇ ਕਿਹਾ ਵੀ ਕਿਹੜਾ ਦੋ ਨਿਆਣੇ ਚੱਕੀ ਫਿਰੂਗਾ,
ਹੋਰ
ਸਿੱਧੂ ਮੈਨੂੰ ਸਲਾਹ ਬਹੁਤ ਵਧੀਆ ਦਿੰਦਾ ਹੈ।
ਵੀ ਹੁਣ ਤਿੱਤਰ ਮਣਾ ਉੱਡ ਜਾਂਦਾ ਵੀ ਜਦੇ ਫੋਨ ਹੋਏ ਆਜੋ ਜੀ ਕਿੱਥੇ ਆ।
ਆਹੋ, ਇਹ ਤਾਂ ਹੁਣ ਖੜਾ ਦਿਖਦਾ, ਹੁਣ ਤਾਂ ਨਹੀਂ ਕੱਦਾ ਖੁੱਡੇ 'ਚ ਵੜਿਆ ਵਾ ਹੋਣਾ ਤਾਂ ਇਹਨੇ।
ਫਰਕ ਤਾਂ ਹੈਗਾ ਬਾਈ।
ਹੋਰ ਫਿਰ ਆਮਨੇ
ਵਧੀਆ ਬਾਈ।
ਤੇਰੇ ਵਾਲਾ ਕਿਹੜਾ ਮਾਡਲ ਆ?
ਇਹ ਬਾਈ ਸਤਾਰਾਂ ਮਾਡਲ ਹੈ, ਤੇਰੇ ਵਾਲਾ ਅਠਾਰਾਂ ਮਾਡਲ ਹੈ।
ਸਾਰਾ
ਮੈਂ ਆਏ ਥੋੜਾ ਜਿਹਾ ਸਿਆਣੇ ਬੰਦੇ ਨੇ ਚਲਾਇਆ, ਪਰ ਤੇਰੇ ਵਾਲੇ ਕਿ ਧੱਕਾ ਹੋਇਆ ਪਿਆ ਆਈ।
ਧੱਕੇ ਨੂੰ ਤਾਂ ਕਿਹਾ ਇੰਜਣ ਠੀਕ ਚਾਹੀਦਾ, ਧੱਕਾ ਤਾਂ ਜਿੰਨਾ ਮਰਜ਼ੀ ਕਰੀ ਜਾ।
ਹੂੰ
ਤੇਰੇ ਵਾਲਾ ਥੋੜਾ ਜਿਹਾ ਅੰਦਰ ਖੜਿਆ ਹੋਇਆ, ਬਾਹਰ ਖੜੇ ਨੇ ਕਰਕੇ ਥੋੜਾ ਜਿਹਾ ਰੰਗ ਦਾ ਫਰਕ ਪੈ ਜਾਂਦਾ,
ਹੂੰ
ਫਰਕ ਪੈ ਜਾਂਦਾ।
ਇਹ ਚੀਜ਼ ਦਾ ਫਰਕ ਪੈ ਜਾਂਦਾ।
ਉਹੀ ਚੀਜ਼ ਦਾ ਫਰਕ ਹੈ। ਜੀਤ, ਫਾਇਦਾ ਹੈਗਾ ਮਸ਼ੀਨ ਦਾ?
ਸਤਿ ਸ਼੍ਰੀ ਅਕਾਲ ਜੀ।
ਤੂੰ ਮਸ਼ੀਨ ਦਾ ਫਾਇਦਾ ਹੈਗਾ ਦੱਸ।
ਮਸ਼ੀਨ ਦਾ ਬਾਈ ਬਹੁਤ ਸੁੱਖ ਪੈ ਗਿਆ ਸਾਨੂੰ,
ਇਹ ਬਾਈ ਇੰਗਲੈਂਡ ਵਾਲੇ ਵੀਰ ਨੇ ਬਾਈ ਮੈਂ ਕਹਿੰਦਾ ਬਹੁਤ ਜਾਣਿਆਂ ਦੀ ਲੇਬਰ ਬਚੀ ਇਹਦੇ ਕਰਕੇ।
ਬਹੁਤ ਬਾਈ ਬਹੁਤ ਸੁੱਖ ਹੈ।
ਲੇਬਰ ਮਿਲਦੀ ਨਹੀਂ?
ਇੱਕ ਬੰਦਾ ਮਿਲਿਆ ਦਿਹਾੜੀ ਪਰ, ਬੰਦਾ ਮਿਲਿਆ ਵਾ, ਉਹਨੇ ਇੱਕ ਲਾਈਨ ਲਾਈ ਇੱਕ ਦਿਹਾੜੀ 'ਚ, ਉਹ ਉਹ ਵੀ ਸਿਰਫ ਗੋਹੇ ਕੱਢੇ ਆ, ਇਹ ਵੀ ਅਗਲੇ ਦਿਨ ਪਾਈ।
ਹਾਂ ਹਾਂ, ਦਿਨ ਚ ਫੇਰ ਇਹਦੇ ਗੱਲ ਇਹਦੇ ਨਾਲ ਹੁਣ ਇਹਦੇ ਨਾਲ
ਇਹਦੇ ਨਾਲ ਬਾਈ ਦੇਖ ਲਾ, ਅਸੀਂ ਤਿੰਨ ਲਾਈਨਾਂ ਕੱਢਤੀਆਂ, ਚੌਥੀ ਤਿਆਰ ਆ।
ਚੌਥੀ ਤਿਆਰ ਹੈ ਬਾਈ। ਇਹ ਮਸ਼ੀਨ ਦਾ ਫਾਇਦਾ ਬਹੁਤ ਆ, ਮਤਲਬ ਲੇਬਰ ਦਾ ਕੰਮ ਚੱਕਤਾ। ਇਹ ਸਾਡੇ ਪਿੰਡ ਕਈ ਜਾਣੇ ਨੇ ਤੇ ਕੰਮ ਲਿਆ।
ਲੇਬਰ।
ਜੀ ਰੱਸੀ ਤੰਗ ਕਰਦੀ ਹੈ,
ਹਾਂ ਬਈ, ਰੱਸੀ ਹਵਾ ਨਾਲ ਉੜਦੀ ਆ, ਚੱਲਦੀ ਆ।
ਰੱਸੀ ਥੋੜੀ ਹਵਾ ਚੱਲਦੀ ਹੈ, ਉਹਦੇ ਕਰਕੇ ਥੋੜੀ ਲਾਈਨ ਮਿੰਗੀ ਹੁੰਦੀ ਹੈ। ਤੇ ਹੁਣ ਸੁੱਖਾ ਬਾਈ ਥੋੜੀ ਰੱਸੀ
ਅੱਜ ਤਾਂ ਠੀਕ ਆ ਬਈ, ਕੱਲ ਤਾਂ ਹਵਾ ਬਹੁਤ ਚੱਲਦੀ
ਜੀਤ ਕਹਿੰਦਾ ਮਾੜਾ ਬੰਦਾ ਨੀ ਇਹਨੂੰ ਚਲਾ ਸਕਦਾ, ਵਿੱਚ ਨੂੰ ਲੰਘ ਜਾਂਦੀ ਹੈ ਧਰਤੀ 'ਚ।
ਸੀ, ਲੱਗ ਜਾਂਦੀ। ਹਾਂ, ਪਿੱਠ ਦੀ ਜਾਨ ਕੱਢਦੀ ਬਾਈ ਇਹ, ਮੈਂ ਪਿੱਠ ਦੀ ਜਾਨ ਕੱਢਦੀ ਐ।
ਕਾਹਦੀ? ਇਹ ਤਾਂ ਹੈ, ਇੰਜਣ ਬੜਾ ਨਾ।
ਭਾਰੀ ਆ।
ਚੱਲ ਮਾਰ ਹੁਣ ਹੈਂਡਲ।
ਆਹੀ ਸਿੱਧ ਨੂੰ ਆਈ ਆਉਣੀ ਉਹ ਮੇਰਾ ਇੱਧਰ ਇੱਧਰ ਪਈ ਦੀ ਐ।
ਚੱਲ
ਇੱਧਰ ਇੱਧਰ ਇੱਧਰ।
ਜੀਤ, ਮਗਲੈਲ ਬਦਲਦਾ ਇਹਦਾ,
ਬਾਈ ਸਰਵਿਸ ਕਰਨੀ ਪੈਣੀ ਦੋ ਘੰਟੇ ਬਾਅਦ ਹੀ।
ਕਿਉਂਕਿ ਬਾਈ ਇਹਦਾ ਦੋ ਪਤਾ ਨਹੀਂ ਤਿੰਨ ਘੰਟੇ ਮੈਂ ਮਗਲੈਲ ਬਦਲਣਾ ਪੈਂਦਾ ਹੈ। ਉਹ ਬਦਲਤਾ, ਪੁਰਾਣਾ ਕੱਢ ਕੇ ਨਵਾਂ ਪਾਤਾ।
ਪੈਂਦਾ ਵੀ ਤਿੰਨ ਸੌ ਆ, ਉਹ ਕਿਆ ਕਹਿੰਦੇ ਹੁੰਦੇ ਆ, ਤਿੰਨ ਸੌ ਐਮ ਐਲ ਦਾ।
ਤਿੰਨ ਸੌ ਐਮ ਐਲ। ਚੱਲ ਕਰਦੇ ਫਿਰ। ਚੋਕ ਤਾਂ ਲੱਗੀ ਵੀ
ਉਹ ਦੇਖਿਆ
ਸੋਚ ਰਹੇ ਤਾਂ ਕਿੱਧਰ ਨੂੰ ਆ, ਹੇਠ ਵਾਲੀ ਹੁਣ।
ਉਹ ਜ਼ੀਰੋ ਪਰ ਨਹੀਂ।
ਚੱਲ ਇਹ ਕਿੰਨੇ ਫੁੱਟ ਵਾਲਾ ਆਉਂਦਾ? ਛੇ
ਹਾਂ ਹਾਂ,
ਛੇ ਫੁੱਟ ਪਰ ਹੈ। ਟੋਆ ਗਲਤ ਆ ਗਿਆ ਤਾਂ ਹਵਾ ਕਰਕੇ
ਉੱਪਰ ਬੰਦ ਕੇ ਨੀਵੇਂ ਕਰਕੇ ਬੰਦ ਥੱਲੇ।
ਉਹ ਫਿਰ ਉਹ ਗਲਤ ਹੋ ਗਿਆ।
ਹਵਾ ਨਾਲ ਉੱਡਦੀ ਆ।
ਠੀਕ ਆ ਫਿਰ
ਕਿੰਨੇ ਟੋਏ ਗਲਤ ਨਿਕਲ ਗਏ ਜੀ?
ਆਨਲਾਈਨ ਸਾਰੀ ਗੱਲ ਹੋ ਗਈ।
ਉਹ ਜਾਓ ਤੇਰੇ। ਦੇਖਦਾ ਬਾਈ ਆਪਣਾ ਆਪਣਾ ਤਰੀਕਾ ਹੈ ਟੋਆ ਕੱਢਣੇ ਦਾ। ਦੇਖੋ ਲਓ ਜੀ ਬਾਈ, ਬੰਦਾ ਸਕੂਲ ਤੇ ਲੈ ਕੇ ਨਹੀਂ ਆਇਆ ਹੋਇਆ, ਲੇਟ ਹੋ ਗਿਆ ਅੱਜ। ਲੈਣ ਨਹੀਂ ਗਿਆ ਕੋਈ? ਖੜਾ ਹੋ ਕੇ ਦੱਸ ਪਹਿਲਾਂ।
ਨਹੀਂ।
ਕਾਹਦੇ ਨਹੀਂ ਲੈਣ ਗਿਆ? ਕੋਈ ਵੀ ਨਹੀਂ ਗਿਆ, ਚਾਚਾ ਵੀ ਨਹੀਂ ਗਿਆ?
ਨਹੀਂ।
ਫਿਰ ਕਿ ਤੁਰ ਕੇ ਆਇਆ? ਕਟਾਈ ਕਿਹਦੀ ਕਰਨੀ ਹੁਣ ਤਾਂ?
ਤੂੰ ਤੂੰ।
ਚਾਚੇ ਦੀ? ਚਾਚਾ ਲੈਣ ਨਹੀਂ ਗਿਆ ਬਾਈ ਇਹਨੂੰ ਅੱਜ। ਇਹ ਦੇਖ ਲਓ, ਤਿੰਨ ਵਜੇ ਆਇਆ। ਬੱਲੇ ਬੱਲੇ, ਇੱਕ ਬੰਦਾ ਫੇਰ ਆ ਗਿਆ। ਤੂੰ ਕਾਹਤੋਂ ਲੇਟ ਆਈ ਹੈ?
ਹੱਥ ਚੜਾ ਕੇ ਭੱਜ ਕੇ ਆਇਆ ਇਹ।
ਤੂੰ ਤੂੰ ਵੀ ਭੱਜਿਆ ਆਉਣਾ ਤਾਂ। ਆ ਦੇਖੋ ਬਾਈ, ਕਿੱਕਣਾ ਬੈਗ ਲੈ ਕੇ ਆਇਆ ਸਿਸਟਮ। ਇੱਕ ਬਾਈ ਅੱਜ ਸਵੇਰ ਦੀ ਹਵਾ ਚੱਲਦੀ ਆ, ਕੁੰਡਾ ਮੈਂ ਕਹਿੰਦਾ ਸੱਤਰ ਵਾਰ ਖੁੱਲਿਆ ਹੋਣਾ, ਲੱਗ ਲਿਆ ਹੋਣਾ, ਖੁੱਲ ਗਿਆ ਹੋਣਾ, ਲੱਗ ਲਿਆ ਹੋਣਾ। ਗੱਡੀ ਦਾ ਵੀ ਕਵਰ ਉੱਡ ਗਿਆ ਬਾਈ, ਇੱਧਰ ਗਿਰ ਗਿਆ ਪਿੱਛੇ, ਦੇਖ ਲਓ। ਇਹਦਾ ਕੁੰਡਾ ਲਾ ਦਈਏ ਜਦ ਤੱਕ ਬਾਈ ਦੂਏ ਲੋਟ ਨਹੀਂ ਲੱਗਦਾ, ਇਹਨੇ ਖੁੱਲੀ ਹੋ ਜਾਣਾ। ਆ ਦੇਖੋ, ਹੁਣ ਨਹੀਂ ਖੁੱਲੂਗਾ ਬਾਈ। ਆ ਬਾਈ ਤਰਪਾਲ ਬਾਈ ਪਿੱਛੇ ਨੂੰ ਉੜ ਕੇ ਗਿਰ ਗਈ, ਦੇਖੋ।